ਹਟਦੀ ਨਹੀਂ ਗਈ ਪੁੱਠੇ ਪੰਗੇ ਲੈਣ ਤੋਂ। ਇਹ ਲੈ ਲੱਗੀ ਮੋਹਰ ਬਾਈ, ਮੋਹਰੀਆਂ ਵਾਲੀ ਪੱਕੀ ਬਣ ਗਈ ਹੁਣ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ ਆਪਾਂ ਆਏ ਆ ਜੀ ਲੇਕ ਤੇ, ਜਿੱਥੇ ਕਿ ਅੱਜ ਇੱਥੇ ਪ੍ਰੋਗਰਾਮ ਮਨਾਉਣ ਜਾ ਰਹੇ ਆ ਨਿਊਜ਼ੀਲੈਂਡ ਦੇ, ਜਿਹਨੂੰ ਕਹਿੰਦੇ ਮਾਤਾਰਿੱਕੀ ਡੇ। ਤੇ ਇਹਦੇ ਬਾਰੇ ਤੁਹਾਨੂੰ ਆਪਾਂ ਥੋੜਾ ਜਿਹਾ ਦੱਸ ਦਈਏ ਜੀ।
ਮਾਤਾਰਿੱਕੀ ਇਹਨਾਂ ਦਾ, ਜਿਵੇਂ ਤੁਹਾਨੂੰ ਦੱਸਿਆ ਵੀ ਨਿਊਜ਼ੀਲੈਂਡ ਮੌਰੀਆਂ ਦੀ ਕੰਟਰੀ ਹੈ ਤੇ ਮਾਤਾਰਿੱਕੀ ਵੀ ਮੌਰੀਆਂ ਦਾ ਹੀ ਇੱਕ ਫੈਸਟੀਵਲ ਹੈ। ਤੇ ਮਾਤਾਰਿੱਕੀ ਬੇਸਿਕਲੀ ਮੌਰੀ ਇਹਨੂੰ ਕੰਸੀਡਰ ਕਰਦੇ ਆ ਨਿਊ ਈਅਰ ਆਪਣਾ, ਤੇ ਵੀ ਇੱਥੋਂ ਇਹ ਅੱਜ ਤੋਂ ਇਹ ਨਵਾਂ ਸਾਲ ਸ਼ੁਰੂ ਕਰਦੇ ਆ। ਇਹਦਾ ਮਤਲਬ ਇਹ ਹੁੰਦਾ ਕਿ ਰਿਮੈਂਬਰੈਂਸ, ਕਿ ਪੁਰਾਣਾ ਸਾਲ ਤੁਸੀਂ ਆਪਣੀ ਪੁਰਾਣੀਆਂ ਯਾਦਾਂ ਤਾਜ਼ਾ ਰੱਖੋ, ਭੁੱਲੋ ਨਾ ਪਿਛਲਾ ਪਾਸਟ ਵੀ, ਤੇ ਕਰੰਟ ਨੂੰ ਤੁਸੀਂ ਬਹੁਤ ਵਧੀਆ ਬਣਾਓ, ਕਰੰਟ ਲਈ ਐਫਰਟ ਕਰੋ, ਇੰਜੋਏ ਕਰੋ ਤੇ ਫਿਊਚਰ ਲਈ ਪਲੈਨਿੰਗ ਕਰੋ।
ਇੰਜੋਏ ਕਰੋ।
ਇਹ ਇਹਨਾਂ ਦੇ ਥ੍ਰੀ ਇਹ ਵਰਡਸ ਸੋਚ ਕੇ ਇਸ ਦਿਨ ਨੂੰ ਸੈਲੀਬ੍ਰੇਟ ਕਰਦੇ ਆ।
ਸੋ ਇਹ ਇੱਕ ਤਰ੍ਹਾਂ ਦਾ ਜਿੱਦਾਂ ਸੈਵਨ ਡਾਇਮੈਂਸ਼ਨਸ ਆਫ ਸਟਾਰ ਆਪਾਂ ਕਹਿੰਦੇ ਨੇ, ਅੱਜ ਸੱਤ ਤਾਰੇ ਵੀ ਤੁਹਾਨੂੰ ਇਕੱਠੇ ਦਿਸਣਗੇ, ਜਿੱਦਾਂ ਆਪਾਂ ਇੰਡੀਆ 'ਚ ਕਹਿੰਦੇ ਚਮਚਾ ਜਿਹਾ ਦਿਖਦਾ ਹੁੰਦਾ।
ਹਾਂਜੀ ਹਾਂ,
ਤੇ
ਸੈਵਨ ਸਟਾਰ, ਸੈਵਨ ਸਿਸਟਰਸ ਵੀ ਕਹਿੰਦੇ ਆ ਕਈ ਕੰਟਰੀਜ਼ ਦੇ ਵਿੱਚ ਇਹਨੂੰ।
ਹਾਂ, ਵੱਖਰੇ ਵੱਖਰੇ ਦੇਸ਼ਾਂ 'ਚ।
ਬਟ ਇਹ ਇਸ ਚੀਜ਼ ਨੂੰ ਕੀ ਕਹਿੰਦੇ ਆ ਵੀ ਜਦੋਂ ਸਟਾਰਸ ਸ਼ਾਮ ਨੂੰ, ਜਿੱਦਾਂ ਰਾਤ ਹੋਊਗੀ ਹੁਣ, ਜਿਹੜੇ ਸਟਾਰਸ ਇਕੱਠੇ ਹੁੰਦੇ ਆ, ਉਹ ਸੱਤ ਤਾਰੇ ਇਕੱਠੇ ਹੁੰਦੇ ਆ, ਫਿਰ ਉਹਨੂੰ ਇਹ ਮਾਤਾਰਿੱਕੀ ਕੰਸੀਡਰ ਕਰਦੇ ਆ ਵੀ ਅੱਜ ਤੋਂ ਸਾਡਾ ਦਿਨ ਸਟਾਰਟ ਹੋ ਗਿਆ।
ਸੋ ਬੇਸਿਕਲੀ ਮੌਰੀਆਂ ਦਾ ਨਿਊ ਈਅਰ ਹੈ ਜੀ, ਜਿਹਨੂੰ ਕਿ ਬਹੁਤ ਹੀ ਚੰਗਾ ਦਿਨ ਮੰਨਦੇ ਆ। ਤੇ ਬਾਕੀ ਤੁਹਾਨੂੰ ਆਪਾਂ ਅੱਗੇ ਜਾ ਕੇ ਇਹਦੇ ਬਾਰੇ ਹੋਰ ਵੀ ਦੱਸਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕੀ ਪ੍ਰੋਗਰਾਮ ਹੈ।
ਹਾਂਜੀ, ਅੱਜ ਇਹਨਾਂ ਦਾ ਪਬਲਿਕ ਹੌਲੀਡੇ ਆ, ਸਾਡੇ ਸਾਰਿਆਂ ਨੂੰ ਛੁੱਟੀ ਅੱਜ ਫਿਰ।
ਹਾਂਜੀ, ਸਰਕਾਰੀ ਛੁੱਟੀ ਹੈ ਜੀ।
ਹਾਂ, ਅੱਜ ਫਰਾਈਡੇ ਆ ਤੇ ਫਰਾਈਡੇ ਛੁੱਟੀ ਹੋ ਗਈ, ਸੈਟਰਡੇ ਸੰਡੇ ਵੈਸੇ ਛੁੱਟੀ ਹੁੰਦੀ ਆ।
ਸੋ ਲੌਂਗ ਵੀਕਐਂਡ ਆ, ਸਾਰੇ ਲੋਕੀ ਇੱਥੇ ਦੇ ਕੀਵੀ ਲੋਕ ਇੰਜੋਏ ਕਰ ਰਹੇ ਹੋਣਗੇ ਤੇ ਇੱਧਰ ਉੱਧਰ ਦੂਰ ਨੇੜੇ ਵੀ ਗਏ ਹੋਣਗੇ ਜ਼ਰੂਰ।
ਹਾਂ ਹਾਂਜੀ ਹਾਂ, ਤੇ ਅਸੀਂ ਲੇਕ ਤੇ ਫੇਰ ਆ ਗਏ, ਤੁਸੀਂ ਵਿਊ ਦੇਖ ਸਕਦੇ ਹੋ।
ਸੋ ਇਹ ਸਾਰੇ ਕਿਤੇ ਲਗਭਗ ਮਨਾਉਂਦੇ ਆ, not only in the lake, ਇਕੱਲੇ ਲੇਕ ਤੇ ਨਹੀਂ ਮਨਾਉਂਦੇ, ਨਿਊਜ਼ੀਲੈਂਡ ਸਾਰੇ ਕਿਤੇ ਮਨਾਉਂਦੇ ਆ ਜੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਇੱਥੇ ਦਾ ਆਲੇ ਦੁਆਲੇ ਦਾ ਵਿਊ।
ਹਾਂਜੀ ਹਾਂ, ਹਮ
ਬਹੁਤ ਸੋਹਣਾ ਵਿਊ ਆ ਜੀ ਇੱਥੇ ਦਾ, ਸ਼ਾਮ ਦਾ ਦੇਖਣ ਵਾਲਾ ਨਜ਼ਾਰਾ। ਤੇ ਲੋਕੀ ਸਾਰੇ ਜਾ ਰਹੇ ਨੇ ਤੇ ਅੱਗੇ ਜਾ ਕੇ ਦੇਖਦੇ ਆ ਇਹਨਾਂ ਦਾ ਕੀ ਪ੍ਰੋਗਰਾਮ ਸੈਟਅਪ ਕੀਤਾ ਹੋਇਆ। ਹਾਂਜੀ ਜੀ, ਫਿਰ ਦਸ ਮਿੰਟਸ ਦੀ ਵਾਕ ਕਰਕੇ ਅਸੀਂ ਆਖਰਕਾਰ ਟਿਕਾਣੇ ਤੇ ਪਹੁੰਚ ਹੀ ਚੱਲੇ ਆ। ਤੁਹਾਨੂੰ ਦਿਖਾਉਣੇ ਆ,
ਕਿਉਂਕਿ ਇਹਨਾਂ ਨੇ ਗੱਡੀਆਂ ਦਾ ਰਸਤਾ ਬੰਦ ਕੀਤਾ ਸੀ, ਸਾਨੂੰ ਤੁਰ ਕੇ ਆਉਣਾ ਪਿਆ ਸੀ, ਇੰਨੀ ਦੂਰੀ ਗੱਡੀ ਲਾ ਕੇ ਆਏ ਆ।
ਸੋ ਤੁਹਾਨੂੰ ਦਿਖਾਉਣੇ ਆ ਆਪਣੇ ਪੰਜਾਬ ਵਾਲੇ ਪੂਰਾ ਮੇਲੇ ਵਾਲਾ ਹਿਸਾਬ ਕਿਤਾਬ ਆ, ਜਿੱਦਾਂ ਮੇਲਾ ਨਹੀਂ ਲੱਗਦਾ ਆਪਣੇ ਕਿਸੇ ਹਰੇਕ ਦੇ ਹਰੇਕ ਦੇ ਆਪਣੇ ਪਿੰਡਾਂ ਪਿੰਡਾਂ ਵਾਲਾ ਮੇਲਾ ਜਿੱਦਾਂ, ਉਹ ਹਿਸਾਬ ਹੀ ਆ।
ਸਹੀ ਗੱਲ ਆ, ਦ- ਦੁਸਹਿਰੇ ਦਾ ਮੇਲਾ ਹੁੰਦਾ ਜਿੱਦਾਂ, ਉਹ ਵਾਲਾ ਹਾਲ ਆ।
ਦੇਖੋ ਕਿੰਨੀ ਦੁਨੀਆ ਦੀ ਗੈਦਰਿੰਗ ਆ, ਬਹੁਤ ਦੁਨੀਆ ਦਾ ਇਕੱਠ ਆ ਜੀ ਉਰੇ।
ਦੇਖੋ ਤਾਂ ਸਹੀ।
ਬੇਸਿਕਲੀ ਜਿੱਦਾਂ ਤੁਹਾਨੂੰ ਪਤਾ ਹੀ ਆ।
Homai te pakipaki mō ngā wahine, nā rātou anō e.
ਸਮਝ ਮੈਨੂੰ ਕੁਛ ਨਹੀਂ ਆਇਆ, ਪਰ ਮੈਂ ਕਹਿ ਸਕਦੀ ਹਾਂ ਹੂ ਹੂ।
Is the point.
ਸੋ ਮੌਰੀਆਂ ਦਾ ਤਿਉਹਾਰ ਹੈ ਜੀ।
What I did here, as soon as I said wahine mā ki muri, I heard yes. Yes, because you know business is about to pick up, whānau. But before we get there, we're going to break a world record. Ka pai? A short haka in the small amount of time that we got, and we're all going to rock it up for Matariki. Ka pai? Say, kia ora, helmet. Oh, it'll do. I don't know about the world record, but it'll do. Oh, ko Matariki e ngunguru nei. Oh, te paki o Matariki e ngunguru nei. Ia ha ha. Come on, Archie. Come on, Archie. Take it home. Homai te paki paki. Can we have all our...
ਤਾਂ ਜੀ ਆਪਣਾ ਹਾਕਾ ਕਰਦੇ ਆ, ਜਿੱਦਾਂ ਆਪਣਾ ਜਨ ਗਣ ਮਨ ਹੁੰਦਾ ਹੈ, ਹਾਕਾ ਕਰਦੇ ਆ ਜੀ।
Tēnā koutou. Oh, oh, we got a hideaway one. Oh, titiro ki te hokorua nei e te whānau.
ਇਹਨਾਂ ਦਾ ਨੈਸ਼ਨਲ ਐਂਥਮ ਹੈ।
ਸੋ ਇਹ ਪੂਰਾ ਆਪਣੇ ਇੱਕ ਤਰ੍ਹਾਂ ਦੇ ਪੰਜਾਬੀ ਵਾਂਗੂ ਆ ਜੀ, ਅਗਰੈਸਿਵ, ਜਿੱਦਾਂ ਪੂਰਾ ਗੁੱਸਾ ਦਿਖਾਉਂਦੇ ਆ। ਇਹ ਪੂਰੇ ਜਾਣੀ ਕਿ ਜੁਰਤ ਵਾਲੇ ਬੰਦੇ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਆ ਅਣਖੀ ਬੰਦੇ। ਸੋ ਇਦਾਂ ਬੇਸਿਕਲੀ ਆਪਣਾ ਕਲਚਰਲ ਸਾਰਾ ਪ੍ਰੋਗਰਾਮ ਦਿਖਾਉਂਦੇ ਆ ਜੀ, ਜਿੱਦਾਂ ਜਿੱਦਾਂ ਆਪਣੇ ਇਹਨਾਂ ਦੀ ਕਲਚਰਲ ਲੈਂਗੁਏਜ ਸੀਗੀ ਮੌਰੀ, ਉਹ ਬੋਲ ਕੇ ਡਾਂਸ ਕਰਦੇ ਆ, ਭੰਗੜਾ ਪਾਉਂਦੇ ਆ। ਤੇ ਹੁਣ ਇਹ ਬਾਕੀ ਤੁਹਾਨੂੰ ਆਪਾਂ ਮੇਲੇ ਦਾ ਵਿਊ ਦਿਖਾ ਦਈਏ। ਥੋੜਾ ਜਿਹਾ ਰਾਤ ਹੋ ਚੁੱਕੀ ਹੈ ਜੀ ਹੁਣ। ਆਲੇ ਦੁਆਲੇ ਤੁਸੀਂ ਲਾਈਟਨਿੰਗ ਦੇਖ ਸਕਦੇ ਹੋ, ਕਿੰਨੀ ਦੁਨੀਆ, ਕਿੰਨਾ ਇਕੱਠ ਹੈ। ਬਹੁਤ ਹੀ ਸੋਹਣਾ ਇਹਨਾਂ ਨੇ ਪ੍ਰੋਗਰਾਮ ਕੀਤਾ ਹੋਇਆ, ਬਹੁਤ ਸੋਹਣੀਆਂ ਲਾਈਟਾਂ ਲਾਈਆਂ, ਬਹੁਤ ਦੁਨੀਆ ਆਈ ਹੈ। ਘੱਟੋ ਘੱਟ ਹਜ਼ਾਰ ਪੰਦਰਾਂ ਸੌ ਬੰਦੇ ਦਾ ਇਕੱਠ ਹੋਇਆ ਹੋਊਗਾ, ਵੱਧ ਹੀ ਹੋਊਗਾ ਨਾ, ਦੋ ਹਜ਼ਾਰ ਤੱਕ ਦੇ ਬੰਦੇ ਆਏ ਆ ਇਕੱਠੇ।
ਵੀ ਬੰਦੇ ਗੁੰਮ ਗਏ ਇਹਨਾਂ ਦੇ।
She's just in the front here. Lyric and Manu, if you're lost, Auntie's up in the front stage.
ਲੋ ਜੀ, ਬੰਦੇ ਗਵਾਚ ਗਏ ਇਹਨਾਂ ਦੇ ਉਰੇ।
All right, if you've lost any items that are at the back, uh, that any lost items, I still have a blue A N Z card. All right, if you've lost a card, you can tell me what the name is on the front of it.
ਲੋਕਾਂ ਨੇ ਲੋਕਾਂ ਨੇ ਆਪਣੇ ਘਰੋਂ ਚਟਾਈਆਂ ਲਿਆਂਦੀਆਂ ਨੇ ਜੀ।
I have your card.
ਦੁਪਹਿਰ ਦੇ ਬੈਠੇ ਆ ਕਿਉਂਕਿ ਦੋ ਵਜੇ ਦਾ ਪ੍ਰੋਗਰਾਮ ਸ਼ੁਰੂ ਹੋਇਆ ਅਸੀਂ ਥੋੜਾ ਲੇਟ ਹੋ ਗਏ ਆ, but ਅਸੀਂ ਫਿਰ ਤੁਹਾਨੂੰ ਪਤਾ ਮੌਕੇ ਤੇ ਮਲਾਈ ਮਲਾਈ ਦੇਖਣ ਹੀ ਆਏ ਸੀ।
All right, if you've lost any other items that I haven't mentioned, whether it's children, whether it's gear, whether it's items, please go to the back there where it says your neighborhood.
ਆਹ ਦੇਖੋ, ਇੱਥੇ ਵੀ ਲਿਖ ਕੇ ਲਾਇਆ, ਜੇ ਕਿਸੇ ਦਾ ਫੂਡ ਟਰੱਕ ਤੇ ਜਾਣਾ ਉੱਥੇ ਫਸਟ ਏਡ, ਜੇ ਕਿਸੇ ਦਾ ਜਵਾਕ ਗਵਾਚ ਗਿਆ ਤੇ ਇੱਥੇ ਜਾਓ।
ਤੇ ਇਹ ਵੀ ਦੇਖੋ,
All Without further ado, let's make some noise for our next performer.
ਬਹੁਤ ਸੋਹਣਾ arrangement ਕੀਤਾ, ਹਾਂਜੀ। ਬਹੁਤ ਸੋਹਣਾ ਅਰੇਂਜਮੈਂਟ ਹੋਇਆ ਹੋਇਆ ਜੀ, ਬਹੁਤ ਹੀ ਲਵਲੀ ਵਿਊ ਦਾ। ਇਹ ਪ੍ਰਾਜਤ ਨਹੀਂ ਸਹੇਲੀ ਮਿਲ। ਹੈਲੋ। ਬਹੁਤ ਸੋਹਣਾ ਵਿਊ ਆ ਜੀ ਇੱਥੇ ਆਲੇ ਦੁਆਲੇ। ਲੋਕੀ ਫੁੱਲ ਇੰਜੋਏ ਕਰਦੇ ਆ ਆਪਣੀਆਂ ਟੈਨਸ਼ਨਾਂ ਲਾਹ ਕੇ ਬਿਲਕੁਲ। ਇਦਾਂ ਦੀਆਂ ਚਲੋ ਇਵੈਂਟ ਹੁੰਦੇ ਰਹਿੰਦੇ ਆ ਬਾਹਰਲੇ ਮੁਲਕਾਂ 'ਚ, ਜੀ ਲੱਗਾ ਰਹਿੰਦਾ ਬੰਦੇ ਦਾ, ਨਹੀਂ ਤਾਂ ਕਿੱਥੇ ਜੀ ਲੱਗਦਾ ਜੀ ਕਦੇ ਕਦੇ। ਬਹੁਤ ਸੋਹਣਾ। ਓ ਵਾਓ, ਆਹ ਦੇਖੋ ਜੀ ਬੰਦਾ ਕਿੰਨਾ ਵਧੀਆ ਡੈਕੋਰੇਟ ਹੋਇਆ। ਬੰਦਾ ਕਿ ਜਨਾਨੀ ਆ? ਜਨਾਨੀ। ਜਨਾਨੀ ਆ। ਬੜਾ ਵਧੀਆ ਵੀ ਇਹਨੇ ਬਣਾਇਆ ਰੰਗਾ ਰੰਗ ਪ੍ਰੋਗਰਾਮ, ਨੱਚ ਕੇ ਦਿਖਾਉਂਦੀ ਸਾਰਿਆਂ ਨੂੰ। ਹਾਂਜੀ ਭਾਈ, ਤੁਸੀਂ ਵੀ ਕਰੋ ਡਾਂਸ ਨਾਲ। ਕਿੱਦਣ ਕਹੋ। ਬਹੁਤ ਸੋਹਣੀ ਸਾਰਿਆਂ ਦਾ ਐਂਟਰਟੇਨਮੈਂਟ ਕਰ ਰਹੀ ਹੈ ਜੀ। ਦੇਖੋ ਫੋਟੋਆਂ ਖਿਚਾ ਰਹੇ ਆ। ਤੇ ਆਪਣੀ ਟੀਮ ਸਾਰੀ ਪਹੁੰਚ ਚੁੱਕੀ ਹੈ ਜੀ, ਥੋੜੀ ਜਿਹੀ ਲੇਟ ਆ ਬਟ ਆ ਗਈ ਆ। ਬੰਦੇ ਆ ਕਈ ਮਿਸਿੰਗ ਆ ਜੀ। ਹਾਂਜੀ ਅੰਕਲ ਜੀ ਆ ਗਏ। ਸਰਜੀਤ ਕਿੱਥੇ ਆ? ਅੱਛਾ ਲਓ ਜੀ, ਆਪਣਾ ਬਾਡੀ ਵੀ ਆ ਗਿਆ ਜੀ। ਹਾਂ ਬਾਡੀ ਲੇਟ ਹੋ ਗਿਆ।
ਤੂੰ ਦੱਸਿਆ ਨੀ ਭਰਾਵਾ, ਮੈਂ ਤਾਂ ਉੱਤੋਂ ਦੀ ਆਇਆ ਤੁਰ ਕੇ।
ਉਹ ਯਾਰ ਮੈਂ ਬੰਦ ਕੀਤਾ ਸੀ ਫੋਨ ਯਾਰ, ਵਿੱਚ ਫੋਨ ਵੱਜੀ ਜਾਂਦੇ। ਹਾਂਜੀ। ਓ ਨੋ, ਏ ਸ਼ਾਹ ਜੀ ਬੜੇ ਬਾਈ ਨਜ਼ਾਰੇ ਭਰਾ ਜੀ ਦੇ। ਏਦਾਂ ਇੰਜੋਏ ਕਰੋ ਜੀ। ਦੇਖੋ ਸਾਰੇ ਜਾਣੇ ਖਿਚਾਣੀ ਫੋਟੋ ਉਹ ਤਸਵੀਰ ਦੇ ਨਾਲ photo. You want photo with her? Go. So Prabh ਤੂੰ ਵੀ ਕਰਾ ਲੈ ਫੋਟੋ, ਕਰਾ ਲੈ। ਲੋ ਜੀ ਸਾਰੇ ਆਉਣੇ ਉਹਦੀ ਬੁੱਕਲ ਚ ਆ ਜਾਓ ਕਹਿੰਦੇ। ਚਲੋ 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 ਪ੍ਰਭ।
ਮੈਂ ਨਹੀਂ ਖਿਚਾਣੀ ਖਿਚਾਣੀ ਵੀ ਮੈਂ ਨਹੀਂ ਖਿਚਾ ਕੇ।
ਜਾ ਸਰਜੀਤ, ਤੂੰ ਵੀ ਖਿਚਾ ਲਾ।
ਉਹ ਜਾ ਜਾ।
ਮਾਮਾ, ਇੱਥੋਂ ਆਸ਼ੀਰਵਾਦ ਮਿਲਦਾ ਬੀਬੀ ਤੋਂ, ਕੰਮ ਆਪਣਾ ਵਧੀਆ ਰਿੜਪੂ ਹੋਰ।
ਫੋਟੋ ਆਉਂਦੀ ਸੀ ਵਧੀਆ।
ਹਾਂ ਦੇਖੋ ਜੀ ਕਿੰਨਾ ਸੋਹਣਾ ਇੱਧਰ ਦੇਖੋ ਅਰੇਂਜਮੈਂਟ ਕਿੰਨਾ ਸੋਹਣਾ ਇੱਧਰ। ਉਹਦੇ ਕਹਿਣ ਨੂੰ ਪ੍ਰੋਗਰਾਮ ਤੋਂ ਵੜ ਗਿਆ, ਇਹ ਬੜੇ ਨਾਲ ਵੜਨ ਵਾਲਾ ਪ੍ਰੋਗਰਾਮ ਨਹੀਂ, ਇਹ ਵਧੀਆ ਹੈ ਭਾਜੀ। ਚਲੋ ਲੋ ਜੀ, ਅਸੀਂ ਵੀ ਸਾਰੇ ਫੋਟੋ ਖਿਚਾਵਾਂ ਸਾਡੇ ਭਾਜੀ ਦੀ ਫਰਮਾਇਸ਼।
ਇਹਨਾਂ ਨੂੰ ਆਇਆ, ਚਲੋ ਜਾਓ,
ਚਲ ਆ ਜਾ ਆ ਜਾ। ਸਾਡੇ ਵੀਰ ਜੀ ਦੀ ਫਰਮਾਇਸ਼ ਤੇ ਆਪਾਂ ਹੁਣ ਆਪਾਂ ਵੀ ਆਸ਼ੀਰਵਾਦ ਲੈ ਲਈਏ ਆਂਟੀ ਜੀ ਦਾ।
ਫੋਟੋ ਖਿਚਾਉਣ ਚੱਲੇ। ਚਲੋ ਚਲੋ, ਪਹਿਲਾਂ ਪੈਰੀ ਹੱਥ ਲਾਇਓ।
ਉਹ ਸਰਜੀਤ ਕਿੱਥੇ ਆ?
ਕਿੱਦਾਂ ਛਾਲਾਂ ਮਾਰਦੇ ਆ। ਮੈਂ ਖਿੱਚਦੀ।
ਬਾਏ ਬਾਏ ਕਰ ਲਓ।
ਪੈਰਾਂ 'ਚ ਬਹਿ ਜਾਓ, ਆਸ਼ੀਰਵਾਦ ਲੈ ਲਓ। ਬਹਿ ਜਾਓ, ਬਹਿ ਜਾਓ। ਕੀ ਲੱਛਣ ਕਰਦੇ ਆ, ਲੱਛਣ ਖੜੇ ਆ।
ਇੱਥੇ ਆ ਕੇ ਇੱਧਰ। ਬਹੁਤ ਸੋਹਣਾ ਹੋ ਗਿਆ ਜੀ ਸਾਡਾ, ਆਸ਼ੀਰਵਾਦ ਲੈ ਲਿਆ ਸੀ ਪੈਰੀ ਹੱਥ ਲਾ ਕੇ। ਸਾਡਾ ਮਾਤਾਰਿੱਕੀ ਦਾ ਹੁਣ ਇਹ ਮਾਤਾ ਆ ਜਾਣਗੇ ਇੱਥੇ ਵਾਲੀ, ਜਿਹੜੀ ਮਾਤਾ ਦਾ ਪ੍ਰੋਗਰਾਮ ਸੀ ਇਹ ਉਹਨਾਂ ਦੀ ਮੇਨ ਮਾਤਾ। ਮਾਤਾ ਨੂੰ ਮੈਂ ਪੁੱਛਿਆ, ਕਹਿੰਦੀ ਮੇਰੀ ਤਾਂ ਬਾਹਾਂ ਦੁਖਦੀਆਂ ਖੜੀ ਖੜੀ ਦੇ।
ਕੁੱਟੇ ਆਉਣੀਆਂ ਸੀ, ਬਾਹਾਂ ਵੀ ਕੁੱਟੇ ਆਉਣੀਆਂ ਸੀ।
ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ ਪਰਫਾਰਮੈਂਸ ਇਹਦੀ, ਇਹ ਸੱਪ ਜੇ ਘਮਾਈ ਜਾਂਦੀ ਹੈ ਪਿੰਡੇ ਤੇ। ਇਹ ਐਦਾਂ ਮਨਾਉਂਦੇ ਆ ਜੀ ਮਾਤਾਰਿੱਕੀ ਡੇ, ਸਭ ਕੁਝ ਭੁੱਲ ਕੇ ਮਨਾਉਂਦੇ ਫਿਰ ਜਦੋਂ ਬਹਿ ਜਾਂਦੇ ਵਿੱਚ, ਫੇਰ ਨੀ ਕੋ ਦੇਖਦੇ ਵੀ ਕੌਣ ਸਾਨੂੰ ਦੇਖਦਾ ਕੌਣ ਨਹੀਂ। ਸੋ ਆਹ ਮਸ਼ੀਨ ਚੋਂ ਧੂੰਆਂ ਕੱਢਦੇ ਆ ਜੀ ਇਹ, ਤਾਂ ਫਿਰ ਇਹਦੇ ਡਿਜ਼ਾਈਨ ਬਣਦੇ ਆ ਜਿਹੜੇ। ਪੂਰਾ ਮਾਹੌਲ ਬਣਾਇਆ ਵਧੀਆ ਜੀ। ਲੋ ਜੀ ਇੱਧਰ ਬਾਈ ਹੁਣੀ ਫਰਮਾਇਸ਼ ਲਾਉਣ ਚੱਲੇ ਆਪਣੀ ਵੀ ਸਿੱਧੂ ਮੂਸੇ ਵਾਲੇ ਦਾ ਗਾਣਾ ਕਹਿੰਦੇ ਵੀ ਚਲਾਉਣਾ। ਹਾਂਜੀ ਭਾਜੀ, ਕਿਹੜਾ ਗਾਣਾ ਲਵਾਉਣਾ ਫਿਰ? ਮੂਸੇ ਵਾਲੇ, ਮੂਸੇ ਵਾਲੇ ਦਾ, ਮੂਸੇ ਵਾਲੇ ਦਾ ਲਵਾਉਣਾ। ਲੋ ਜੀ ਮੂਸੇ ਵਾਲੇ ਦੀ ਸਿਫਾਰਸ਼ ਤੇ ਦੇਖਦੇ ਆ ਜੇ ਚੱਲਦਾ ਤਾਂ। ਕੀ ਕਹਿੰਦੇ?
Music song have there not here.
Okay, ਉੱਥੇ ਹੀ ਮਿਊਜ਼ਿਕ ਚੱਲਦਾ, ਹੋਰ ਨਹੀਂ ਚੱਲਦਾ। ਮੂਸੇ ਵਾਲੇ ਦਾ ਲਵਾਉਣਾ ਕਹਿੰਦੇ, ਲਾ ਦੂਗਾ ਕਹਿੰਦਾ ਨਹੀਂ ਬਣਦੀ ਗੱਲ ਫਿਰ।
ਨਾ ਉੱਥੇ ਤੇ ਕੀ ਕਰਨਾ ਜਾ ਕੇ।
ਬਾਈ ਹੁਣ ਧੂਆਂ ਚੜ ਗਿਆ, ਕਹਿੰਦੇ ਮੱਛਰਾਂ ਮੱਛਰ ਉਡਾਉਣ ਵਾਲਾ ਹਿਸਾਬ ਹੋਈ। ਸੋ ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਸੈਵਨ ਕਿਊਬਸ ਬਣਾਈਆਂ ਹੋਈਆਂ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਸੈਵਨ ਸਟਾਰਸ ਹੁੰਦੇ ਆ, ਸੈਵਨ ਡਾਈਮੈਂਸ਼ਨਸ ਜਿਹੜੇ ਡਿਸਕ੍ਰਾਈਬ ਕਰਦੇ ਆ। ਤੇ ਇਹਨਾਂ 'ਚ ਬੱਚੇ ਖੇਡੀ ਜਾਂਦੇ ਆ, ਨਾਲੇ ਇੰਜੋਏ ਕਰਦੇ ਆ, ਫੋਟੋਸ ਖਿਚਾਉਂਦੇ ਆ। ਸੋਹਣਾ ਵਿਊ ਹੈ ਜੀ। ਸੋ ਇੱਥੇ ਲਾਈਨ ਏਡੀ ਵੱਡੀ ਲੱਗੀ ਆ ਜੀ, ਇਹ ਫੋਟੋ ਬੂਥ ਬਣਾਇਆ ਇਹਨਾਂ ਨੇ ਤਾਰਿਆਂ ਦਾ ਇੱਕ ਤਰ੍ਹਾਂ ਦਾ।
ਛੋਟੀ ਛੋਟੀ ਫੋਟੋ ਨਿਕਲ ਕੇ ਆ ਜਾਂਦੀ ਆ,
ਅੱਛਾ, ਪ੍ਰਿੰਟ ਵੀ ਨਾਲ ਹੀ ਕੱਢ ਦਿੰਦੇ ਆ।
ਬਟ ਇਹ ਫ੍ਰੀ ਆਫ ਕਾਸਟ ਆ।
ਫ੍ਰੀ ਆਫ ਕਾਸਟ ਆ, ਤਾਂ ਹੀ ਲਾਈਨ ਲੱਗੀ ਆ। ਦੁਕਾਨਾਂ ਲੱਗੀਆਂ ਜੀ ਮਾਤਾਰਿੱਕੀ ਦਾ ਸੇਲ। ਵੀਰ ਨੇ ਆਪਣੇ ਪੰਜਾਬੀ ਬਾਈ ਨੇ ਲਾਈ ਹੈ ਜੀ ਸੇਲ।
ਬੱਚਿਆਂ ਦਾ ਸਮਾਨ ਆ ਨਾ, ਬੱਚਿਆਂ ਦਾ।
ਹਾਂ, ਜ਼ਿਆਦਾਤਰ ਆਹ ਦੇਖ, ਆਹ ਜਿੱਦਾਂ ਪਰਸ ਬਣਾਇਆ ਹੋਇਆ। ਸੇਲਾਂ ਦੇਖ ਲਓ ਜੀ ਲੱਗੀਆਂ, ਸਟਾਲਾਂ ਲੱਗੀ ਆ। ਕਿੰਨੇ ਸੋਹਣੇ ਸੋਹਣੇ ਭਾਂਡੇ ਆ। Hi, how are you? Face paintings ਆ, ਫੇਸ ਪੇਂਟਿੰਗ ਹੋਣ ਜਾ ਰਹੀ ਹੈ ਜੀ ਇੱਥੇ। ਮੂੰਹ ਤੇ ਲਾਉਂਦੇ ਆ ਇਹਨਾਂ ਦੇ ਟੈਟੂ ਤੇ ਇਹਨਾਂ ਨੇ ਮੌਰੀਆਂ ਦੇ ਸਾਈਨ ਵਾਲੇ, ਕਿਉਂਕਿ ਇਹ ਮੌਰੀ ਲੋਕ ਨੇ ਜਿਹੜੇ ਆਪਣੇ ਫੇਸ ਤੇ ਟੈਟੂਜ਼ ਵੀ ਬਣਾਉਂਦੇ ਬੇਸਿਕਲੀ, ਤੇ ਜ਼ਿਆਦਾਤਰ ਚਿੰਨ ਤੇ ਬਣਾਉਂਦੇ ਆ। ਹੁਣ ਦੇਖਦੇ ਆ ਬੱਚਾ ਕਿੱਥੇ ਲਵਾਉਂਦਾ। ਲੋ ਜੀ, ਲੱਗ ਗਿਆ ਜੀ ਟੈਟੂ, ਬੜਾ ਸੋਹਣਾ ਜਿਹਾ ਬੰਦੇ ਦੇ ਮੁਖੜੇ ਤੇ।
ਇਹ ਨਕਲੀ ਟੈਟੂ ਆ।
ਨਕਲੀ ਆ, ਟੈਂਪਰੇਰੀ, ਆਪਾਂ ਵੀ ਲਵਾ ਸਕਦੇ ਆ। ਤੂੰ ਲਵਾਉਣਾ? ਲੈ ਲੋ ਜੀ, ਇੱਕ ਹੋਰ ਲਵਾ ਲਿਆ ਮੁੰਡੇ ਨੇ, ਦੋਨਾਂ ਪਾਸੇ ਲਵਾ ਲਿਆ। ਉਹ ਚੱਕ, ਸ਼ੀਸ਼ੇ 'ਚ ਵੀ ਦਿਖਾਉਂਦੇ ਵੀ ਆ। ਲਓ ਜੀ, ਪ੍ਰਭ ਬਣਵਾ ਲਾ। ਪ੍ਰਭਜੋਤ ਨੂੰ ਮੈਂ ਕਹਿਣਾ ਬਣਵਾ ਲਵੇ ਵੀ, ਬਣਵਾ ਲਾ। ਉਹ ਲਾਈਨ ਲੱਗੀ ਏਡੀ ਲੰਬੀ। ਅੱਛਾ, ਆਹ ਦੇਖੋ, ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਠੋਡੀ ਤੇ ਬਣਾਉਂਦੇ ਹੁੰਦੇ ਆ ਮੋਹਰੀਆਂ। ਆਹ ਆ ਸਾਈਨ।
ਓਏ ਓਏ ਭਰਾਵਾ, ਗੋਰਿਆਂ ਦੇ ਜੱਚਦਾ ਭੈਣ ਚ ਆਪਣੇ ਲੋਕਾਂ ਨੇ ਚਮੜੀ ਕਾਲੀ ਆ, ਪਤਾ ਨੀ ਲੱਗਦਾ ਲੱਗ ਜਾਣਾ।
ਓਕੇ, ਪਸੰਦ। ਅੱਛਾ, ਚਲੋ ਚਲ ਆਇਆ ਪ੍ਰਭ। ਲਾਈਨ ਬਹੁਤ ਲੰਬੀ ਲੱਗੀ ਆ। ਬਹੁਤ ਲੰਬੀ ਤਾਂ ਨਹੀਂ, ਜੇ ਤੂੰ ਲਵਾਉਣਾ ਲਵਾ ਲਾ।
ਨਹੀਂ ਕਰ ਸਕਦੀ ਐ ਜਿਹਾ ਕਰ।
ਸੋ ਪ੍ਰਭਜੋਤ ਨੂੰ ਟੈਟੂ ਲਈ ਹੁਣ ਮੈਂ ਕਨਵਿੰਸ ਕੀਤਾ, ਮੈਂ ਬਣਵਾ ਲਾ। ਦੇਖਦੇ ਆ ਕਿੱਦਾਂ ਦਾ ਲੱਗਦਾ,
ਮੌਰੀ ਕਲਚਰ ਟਰਾਈ ਕਰਕੇ ਦੇਖ ਲੈਂਦੇ ਆ।
ਵਿੱਚ ਜਾ ਕੇ ਦੇਖਣਾ ਚਾਹੀਦਾ।
ਆਪਦੇ ਇਹਨਾਂ ਨੇ ਕੋਈ ਨਹੀਂ ਬਣਾਇਆ ਤੇ ਦੂਜਿਆਂ ਦੇ ਜਵਾਕਾਂ ਨੇ ਲਾਈ।
ਲੋ ਜੀ, ਸਰਜੀਤ ਦੀ ਵਾਰੀ ਆਉਣ, ਸਰਜੀਤ ਨੇ ਮੂੰਹ ਤੇ ਬਣਾਉਣਾ ਆਪਦੇ। ਹੈ ਸਰਜੀਤ, ਲੈ ਵੀ।
ਮੱਥੇ ਤੇ ਬਣਾਉਣਾ ਵੀਰ ਜੀ ਨੇ।
ਤੇ ਪ੍ਰਭਜੋਤ ਵੀ ਐਕਸਾਈਟਡ ਆ ਬਣਵਾਉਣ ਲਈ। ਸੀਰਤ, you want?
ਵੀਰੇ, ਤੂੰ ਬਣਵਾਉਣਾ ਨਾ?
ਲੋ ਜੀ, ਸੀਰਤ ਤੇ ਪ੍ਰਭ ਨੇ ਬਣਾਉਣਾ ਦੋਨਾਂ ਨੇ।
ਇਦਾਂ ਦਾ ਇੱਕ ਨਿੱਕਾ ਜਿਹਾ।
ਟਰਾਈ ਕਰ ਲੈਂਦੇ ਆ, ਨਵੀਂ ਚੀਜ਼ ਆ ਵੀ ਆਪਾਂ ਉਹਨਾਂ ਦੇ ਕਲਚਰ 'ਚ ਇੱਥੇ ਰਹਿੰਦੇ ਆ, ਨਾਲੇ
ਤੇ ਫਿਰ ਲੱਗਾ ਹੀ ਰਹਿਣਾ।
ਹਾਂ, ਪੱਕਾ ਹੀ।
ਟੈਂਪਰੇਰੀ ਆ, ਟੈਂਪਰੇਰੀ ਆ, ਪੱਕਾ ਤਾਂ ਨਹੀਂ ਹੈ,
ਇਹ ਦੋ ਤਿੰਨ ਦਿਨ ਤਾਂ ਰਹਿੰਦੇ ਹੋਊ।
ਨਾ ਨਾ, ਟੈਂਪਰੇਰੀ ਆ,
ਪੱਕਾ।
ਟੈਂਪਰੇਰੀ ਆ,
ਕਦੇ ਨਿਕਲ ਜਾਂਦਾ।
ਇਹ ਤਾਂ ਕਹਿੰਦਾ ਪੱਕਾ। ਚੱਲ ਜੇ ਪੱਕਾ ਵੀ ਹੋਇਆ ਤਾਂ ਵੀ ਕੋਈ ਨਾ ਜੱਚਦਾ।
ਪੱਕਾ ਨਹੀਂ ਬਣਵਾਉਣਾ।
ਚਲੋ ਜੀ, ਅੱਛਾ, Come on Sehat, which one you want?
ਤੂੰ ਵੀ ਇਹੀ ਦਾੜੀ ਜੀ ਬਣਵਾ ਲਾ ਸੀ, Video ਬਣਾਈ ਉਹਦੀ।
ਲੈ ਬਈ, ਸਾਡੀ ਗੁੜੀਆ ਰਾਣੀ ਵੀ ਚੱਲੀ ਹੈ ਜੀ ਬਣਵਾਉਣ। Where you want, on the cheek, on the chin? Cheek.
ਨਾ ਨਾ ਨਾ, ਉਹ ਥੋੜੀ ਤੇ ਬਣਾ ਲਾ, ਥੋੜੀ ਤੇ ਬਣਾ ਲਾ, ਨਹੀਂ ਮੈਂ ਤਾਂ ਔਖਾ ਹੋ ਜੂ ਕੰਮ।
ਚੱਲ ਉਹਦੀ ਮਰਜ਼ੀ ਆ। Wow, that's great. ਜੀਭ ਕੱਢ ਦੇ ਉਹ ਤਾਂ, ਜੀਭ ਬਾਹਰ ਕਰ ਦੇ। ਲੈ।
ਦਿਖਾਈ।
ਚਲੋ ਜੀ, ਪਿੰਕੂ ਕਿਹੜਾ ਬਣਾਉਣਾ?
ਤੂੰ ਤਾਂ ਭਾਵੇਂ ਚਾਰ ਪੰਜ ਬਣਾ ਲਓ।
ਉਹ ਕੁੜੀਆਂ ਦੇ ਇੱਥੇ ਹੀ ਬਣਦਾ।
ਅੱਛਾ ਜੀ, ਲਓ ਜੀ, ਹਟਦੀ ਨਹੀਂ ਗਈ ਪੁੱਠੇ ਪੰਗੇ ਲੈਣ ਤੋਂ। ਇਹ ਲੈ ਲੱਗੀ ਮੋਹਰ ਬਾਈ, ਮੋਹਰੀਆਂ ਵਾਲੀ ਪੱਕੀ ਬਣ ਗਈ ਹੁਣ। ਮੈਂ ਵੀ ਬਣਾ ਲਾ ਗੱਲ ਤੇ।
ਹਾਂ ਹਾਂ, ਜੈਂਟਸ ਤਾਂ ਇੱਥੇ
Do you think I can get one?
ਆ ਭਾਵੇਂ ਜੀਭ ਤੇ ਬਣਾ ਲਾ
Yeah.
ਆਏ ਹੋਏ ਆਏ
ਆ ਲਓ, ਫੜਿਓ।
ਤੂੰ ਤਾਂ ਭਾਵੇਂ ਜੀਭ ਤੇ ਬਣਾ ਲਾ।
ਸੱਚੀ ਬਣਵਾਉਣਾ? Challenge accepted.
ਹੈ।
ਚੈਲੰਜ ਸੀਗਾ, ਮੈਂ ਕਿਹਾ ਤੁਸੀਂ ਵੀ ਬਣਵਾਓ।
ਬਸ ਵੀ ਮੌਰੀਆਂ ਦੇ ਦੇਸ਼ ਆਏ ਆ, ਫਿਰ ਮੌਰੀ ਤਾਂ ਬੰਨਾ ਹੀ ਆ।
ਇਹ ਵੀ ਹੈ।
ਤਾਂ ਬਣ ਗਿਆ।
ਉਹ ਨਿੱਕਾ ਬਣਾ ਲੈਂਦਾ,
Like this.
ਨਿੱਕਾ ਬਣਾ ਲੈਂਦਾ। ਦਿਖਾਈ।
ਖੜ ਜਾ, ਕਹਿੰਦੀ ਖੜ ਜਾ।
That's okay, that's fine. ਉਹ ਹਟਾਓਗੀ ਦੁਬਾਰਾ। Oh, it's okay.
ਨਾ ਦੇਖੋ, ਨਹੀਂ ਕੋਈ ਨਾ, ਤੈਨੂੰ ਕੀ ਆ?
ਤੇਰੇ ਤਾਂ ਆਏ ਜਿਵੇਂ ਮਰੀ ਵੀ ਸੁੰਡੀ ਨੇ ਗੇੜਾ ਕੱਢਿਆ ਹੁੰਦਾ ਗੋਲ ਗੋਲ,
ਹੈ, ਦੁਬਾਰਾ ਬੋਲੀ।
ਜਿਵੇਂ ਮਰੀ ਮਰੀ ਵੀ ਸੁੰਡੀ ਨੇ ਗੇੜਾ ਕੱਢਿਆ ਹੁੰਦਾ ਨਾ ਗੋਲ ਗੋਲ, ਉਵੇਂ ਆ।
ਐ ਨਾ ਕਰ ਬਾਈ।
ਦੇਖੋ ਪਹਿਲਾਂ
ਵਧੀਆ।
Oh, that's good. That's good. Both side?
Yeah, both sides.
Both side.
We do the
ਨਹੀਂ ਬਈ ਠੀਕ ਹੈ, ਤੇਰੇ ਇੱਕ ਮੱਥੇ ਤੇ ਬਣਾ ਤੇ ਸਾਈਡ ਜੀ ਵਧੀਆ ਲੱਗਦਾ।
ਦੋਵੇਂ ਨੇ ਜੀਭ ਕੱਢ ਕੇ ਵਿਖਾ ਦਿਓ ਬਾਅਦ ਚੋਂ।
ਵੀ ਤੁਹਾਡੇ ਮੱਥੇ ਤੇ ਚਲੋ।
ਨਹੀਂ ਮੈਂ ਤਾਂ ਭਰਾਵਾ ਕਿੱਥੇ, ਮੈਂ ਤਾਂ ਕੰਗਾਰੂ ਹਾਂ।
ਆ ਜਾ ਤੂੰ। ਨਹੀਂ ਬਣਵਾ
ਥੋੜਾ ਜਿਹਾ
ਬਣਵਾ ਲਾ ਤੂੰ, ਵੱਡਾ ਕੰਗਾਰੂ।
ਸੀਰਤ ਦਿਖਾਈ।
ਤੈਨੂੰ ਇੱਥੋਂ ਭਜਾ ਦੇਣਾ ਨਿਊਜ਼ੀਲੈਂਡ ਵਾਲਿਆਂ ਨੇ।
ਇਹਨਾਂ ਨੂੰ ਅੱਜ ਪੱਕੀ ਮੋਹਰ ਮਿਲ ਗਈ ਆ,
ਹਾਂ, ਪੱਕੀ ਮੋਹਰ ਲੱਗ ਗਈ।
ਅਸੀਂ ਇੱਥੇ ਪੀਆਰ ਲਈ ਆ ਨਾ ਵੀ ਤਾਂ ਚਾਹੀਦਾ ਹੀ ਆ ਉਹਨਾਂ ਦਾ
ਹੁਣ ਨਿਊਜ਼ੀਲੈਂਡ ਦੇ ਹੋ ਗਏ ਇਹ ਪੱਕੇ।
ਨਹੀਂ ਹੱਕ ਬਣਦਾ ਬਈ, ਚੋਟੀ ਦਾ ਮੁਲਕ ਆ।
ਹੈ।
ਹੁਣ ਬਾਈ ਜਜਿਆ ਤੇਰੇ।
ਆ ਚੱਕ।
ਹੁਣ ਬਣੀ ਨਾ ਗੱਲ।
ਇਹ ਪੰਜਾਬੀ ਮੋਹਰੀ।
Oh, that's nice. Thank you, well done. Thank you very much.
ਲੈ ਬਈ, ਹੁਣ ਬਹੁਤ ਜਜਿਆ ਇਹ ਮੰਨ ਲਾ।
ਲੋ ਜੀ, ਮੈਂ ਬਣ ਗਿਆ ਜੀ ਪੰਜਾਬੀ ਮੋਹਰੀ। ਇੱਥੇ ਭਾਬੀ ਨਾਲ ਬਟਨ ਹੋਊਗਾ, ਫੋਟੋ ਦੱਬ ਦਿਓ ਜੀ, ਪੜ੍ਹ ਦੇ। ਜਾ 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 ਜਾ। ਅੱਜ ਪਤਲਾ ਹੋ ਕੇ ਜਾਊਗਾ ਇਹ। ਇਹ ਪੂਰਾ ਜ਼ੋਰ ਆ ਚਲਾਉਣਾ ਜੀ ਇਹਨੇ ਉਰੇ। ਕੈਲਰੀਜ਼ ਬਰਨ ਕਰਨੀਆਂ ਕਿੰਨੀਆਂ, ਪੰਜਾਹ ਸੱਠ ਦਾ ਕਰ ਦੂ। ਚੱਲੀਏ, ਆ ਜਾਓ। ਉਹਦੇ ਉਹਦੇ ਲੱਗ ਗਿਆ ਫੇਰ। ਸੋ ਇੱਥੇ ਇਹਨਾਂ ਨੇ ਆਪਣਾ ਫੂਡ ਦਾ ਪ੍ਰਬੰਧ ਵੀ ਸ- ਕੀਤਾ ਸੀ ਪੂਰਾ ਜੀ। ਹੁਣ ਤਾਂ ਥੋੜਾ ਰਸ਼ ਘਟ ਗਿਆ, ਪਰ ਹੁਣ ਵੀ ਕਾਫੀ ਹੱਦ ਤੱਕ ਇਹਨਾਂ ਨੇ ਮੈਕਸੀਕਨ ਫੂਡ ਆ, ਕੀਵੀ ਫੂਡ ਆ ਜਿੱਦਾਂ ਗੋਰਿਆਂ ਦਾ, ਠੀਕ ਹੈ ਜੀ, ਥਾਈ ਫੂਡ ਆ, ਦੇਖ ਸਕਦੇ ਹੋ ਤੁਸੀਂ। ਆਪਣੇ ਮਤਲਬ ਦਾ ਕੋਈ ਫੂਡ ਨਹੀਂ, ਪਰ ਹੈਗੇ ਸਾਰੇ ਫੂਡ ਆ। ਹੈ ਪੁੱਤ, ਵੈਜੀਟੇਰੀਅਨ ਸੀਗਾ ਕੁਛ? ਨਾ, ਵੈਜੀਟੇਰੀਅਨ ਬਹੁਤ ਘੱਟ ਆ ਜੀ, ਆਪਾਂ ਬੰਦੇ ਹੈਗੇ ਵੈਜੀਟੇਰੀਅਨ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ। ਤੇ ਵਧੀਆ ਸੀ ਓਵਰਆਲ ਪ੍ਰੋਗਰਾਮ ਜੀ ਸਾਡਾ, ਵਧੀਆ ਰਿਹਾ, ਵਧੀਆ ਫਨ ਹੋ ਗਿਆ ਸਾਡਾ। ਸੋ ਇਹ ਸੀਗਾ ਜੀ ਸਾਡਾ ਅੱਜ ਦਾ ਵਲੌਗ, ਜਿਹ 'ਚ ਤੁਹਾਨੂੰ ਆਪਾਂ ਮਾਤਾਰਿੱਕੀ ਦਾ ਦਿਖਾਇਆ ਸਾਰਾ ਕੁਝ, ਤੇ ਅਸੀਂ ਵੀ ਥੋੜੇ ਜਿਹੇ ਮੋਰੀਆਂ ਵਾਲੇ ਟੈਟੂ ਆਪਣੇ ਬਣਾ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਵਧੀਆ ਲੱਗਿਆ ਜੀ ਮੈਨੂੰ ਵੈਸੇ।
ਇਹ ਟੈਂਪਰੇਰੀ ਨੇ, ਕੋਈ ਹਾਰਮਫੁਲ ਨਹੀਂ ਹੈਗੇ, ਇਹ ਤੁਸੀਂ ਰਿਮੂਵ ਕਰ ਸਕਦੇ ਆ।
ਤੇ ਹਾਂਜੀ, ਟੈਂਪਰੇਰੀ ਵਾਟਰ ਬੇਸ, ਵਾਟਰ ਬੇਸ ਨੇ, ਤੇ ਤੁਸੀਂ ਪਾਣੀ ਨਾਲ ਧੋ ਸਕਦੇ ਹੋ।
ਹੂੰ ਹੂੰ।
ਤੇ ਬਾਕੀ ਬਹੁਤ ਸੋਹਣਾ ਸੀਗਾ ਜੀ। ਜੇ ਤੁਹਾਨੂੰ ਪਸੰਦ ਆਇਆ ਤਾਂ ਸਾਨੂੰ ਇਸ ਮੇਲੇ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ। ਵੀਡੀਓ 'ਚ ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਜੀ। Thank you very much ਜੀ, ਬਾਏ ਬਾਏ।